ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਦੀ ਇੱਕ ਬੜੀ ਗੰਭੀਰ ਤੇ ਲੰਬੀ ਚੱਲੀ ਬੈਠਕ ਦੇ ਵਿੱਚ ਸਿੱਧੀ ਧਮਕੀ ਦੇ ਦਿੱਤੀ। ਚਰਨਜੀਤ ਸਿੰਘ ਚੰਨੀ ਕਹਿੰਦੇ ਬੈਠਕ ਦੇ ਵਿੱਚ ਸਿੱਧੇ ਹੋ ਗਏ ਕਾਂਗਰਸੀ ਲੀਡਰਾਂ ਨੂੰ ਕਿ ਤੁਸੀਂ ਮੈਨੂੰ ਜਾਣਬੁੱਝ ਕੇ ਟਾਰਗੇਟ ਕਰ ਰਹੇ ਹੋ, ਤੁਸੀਂ ਜਾਣਬੁੱਝ ਕੇ ਮੇਰੇ ਤੇ ਨਿਸ਼ਾਨਾ ਲਾ ਰਹੇ ਹੋ, ਜੋ ਇੰਨੀ ਤਕਲੀਫ ਹੈ ਮੈਂ ਫਿਰ ਰਾਜਨੀਤੀ ਛੱਡ ਕੇ ਘਰੇ ਬਹਿ ਜਾਂਦਾ। ਮੈਂ ਤਾਂ ਜੋ ਕੁਝ ਕਰ ਰਿਹਾ ਉਹਦੇ ਨਾਲ ਪੰਜਾਬ ਦੀ ਵਿੱਚ ਕਾਂਗਰਸ ਦੇ ਨਾਲ ਕੈਡਰ ਜੁੜ ਰਿਹਾ ਤੇ ਤੁਸੀਂ ਮੈਨੂੰ ਬਦਨਾਮ ਕਰਨ ਲੱਗੇ ਹੋ। ਮੈਂ ਤਾਂ ਲੋਕਾਂ ਦਾ ਕੈਡਰ ਪੰਜਾਬ ਦੇ ਵਿੱਚ ਕਾਂਗਰਸ ਨਾਲ ਜੋੜ ਰਿਹਾ। ਤੇ ਉਹਨਾਂ ਨੇ ਕਹਿੰਦੇ ਇਹੋ ਜਿਹੀਆਂ ਕਈ ਗੱਲਾਂ ਕਰਨ ਤੋਂ ਬਾਅਦ ਕਿਹਾ ਕਿ ਜੇ ਤਾਂ ਵੀ ਤੁਹਾਨੂੰ ਲੱਗਦਾ ਕਿ ਮੇਰੇ ਕਰਕੇ ਕੁਛ ਹੈਗਾ ਤਾਂ ਫਿਰ ਮੈਂ ਛੱਡ ਕੇ ਘਰੇ ਬਹਿ ਜਾਂਦਾ, ਤੁਸੀਂ ਕਰ ਲਓ। ਕਹਿੰਦੇ ਇਸ ਦੇ ਉੱਤੇ ਕਾਂਗਰਸ ਦੇ ਵਿੱਚ ਸੁੰਨ ਪਸਰ ਗਿਆ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦਾ ਇਸ ਗੱਲ ਲਈ ਧੰਨਵਾਦ ਕਰਨਾ ਬਣਦਾ ਕਿ ਉਹਨਾਂ ਨੇ ਗਰਾਊਂਡ ਰਿਪੋਰਟ ਸਭ ਦੇ ਸਾਹਮਣੇ ਲਿਆ ਕੇ ਰੱਖ ਦਿੱਤੀ। ਸਕੂਲਾਂ ਨੂੰ ਰੰਗ ਕਰਾਉਣ ਨਾਲ, ਸਕੂਲਾਂ ਦੇ ਵਿੱਚ ਪਖਾਨਿਆਂ ਦੇ ਨਵੇਂ ਦਰਵਾਜ਼ੇ ਲਾਉਣ ਨਾਲ, ਕੰਧਾਂ ਨੂੰ ਪਲਾਸਟਰ ਕਰਨ ਨਾਲ, ਮਾਪਿਆਂ ਦੀ ਮਿਲਣੀ ਸਮੇਂ ਲਾਲ ਕਾਰਪਟ ਵਿਛਾਉਣ ਨਾਲ, ਗੇਟ ਦੇ ਉੱਤੇ ਗੁਬਾਰੇ ਟੰਗਣ ਨਾਲ, ਫੁੱਲਝੜੀਆਂ ਲਾਉਣ ਨਾਲ, ਚਾਹ ਸਮੋਸਾ ਪੇਸ਼ ਕਰਨ ਨਾਲ ਸਕੂਲ ਦੇ ਵਿੱਚ ਸਿੱਖਿਆ ਦਾ ਪੱਧਰ ਉੱਚਾ ਰਿਹਾ। ਹਰਜੋਤ ਬੈਂਸ ਹੋਰਾਂ ਦੀ ਇੱਕ ਵੀਡੀਓ ਮਾਛੀਵਾੜਾ ਖੇਤਰ ਦੇ ਇੱਕ ਸਰਕਾਰੀ ਸਕੂਲ ਦੀ ਸਾਹਮਣੇ ਆ ਰਹੀ, ਜਿੱਥੇ ਜਵਾਕ ਪੰਜਾਬੀ ਦੀਆਂ ਚਾਰ ਸਤਰਾਂ ਵੀ ਨਹੀਂ ਪੜ੍ਹ ਪਾਏ, ਜਿੱਥੇ ਜਵਾਕ ਸਿੱਧਾ ਜੋੜ ਘਟਾ ਗੁਣਾ ਵੰਡ ਉਹਦਾ ਸਵਾਲ ਦਾ ਵੀ ਹੱਲ ਨਹੀਂ ਕਰ ਪਾਏ। ਕਿਉਂਕਿ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਮੈਂ ਮਾਪਿਆਂ ਨੂੰ ਜਵਾਬਦੇਹ ਹਾਂ, ਮੈਂ ਇਹਨਾਂ ਦੇ ਮਾਪਿਆਂ ਨੂੰ ਕਿਉਂ ਕਹੂੰਗਾ ਕਿ ਤੁਹਾਡੇ ਜਵਾਕ ਨੂੰ ਆਇਆ ਕਿਉਂ ਨਹੀਂ। ਸੋ ਇਸ ਪਹਿਲੂ ਨੇ ਇੱਕ ਵਾਰ ਤਾਂ ਸਿੱਖਿਆ ਕ੍ਰਾਂਤੀ ਦਾ ਸੱਚ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ। ਮੋਗੇ ਦੇ ਪਬਲਿਕ ਰਿਲੇਸ਼ਨ ਵਿਭਾਗ ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ ਕਹਿੰਦੇ ਪ੍ਰੈਸ ਨੋਟ ਜਾਰੀ ਹੁੰਦਾ। ਪ੍ਰੈਸ ਨੋਟ ਦੇ ਵਿੱਚ ਸਿਰਲੇਖ ਦੇ ਵਿੱਚ ਵੀ ਕੇਜਰੀਵਾਲ, ਸਾਰੀ ਖਬਰ 'ਚ ਵੀ ਕੇਜਰੀਵਾਲ ਕੇਜਰੀਵਾਲ, ਥੱਲੇ ਜੇ ਜਾ ਕੇ ਕਿਤੇ ਇੱਕ ਥਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ। ਕਿਉਂ ਜੀ? ਲੋਕ ਸੰਪਰਕ ਵਿਭਾਗ ਕੇਜਰੀਵਾਲ ਨੇ ਰੱਖਿਆ ਹੋਇਆ, ਲੋਕ ਸੰਪਰਕ ਵਿਭਾਗ ਕੇਜਰੀਵਾਲ ਦਾ, ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਨੇ? ਨਹੀਂ। ਸੰਵਿਧਾਨਕ ਤੌਰ ਤੇ ਜੇ ਉਹ ਮੁੱਖ ਮੰਤਰੀ ਨਹੀਂ ਹੈਗੇ ਤੇ ਲੋਕ ਸੰਪਰਕ ਵਿਭਾਗ ਸਰਕਾਰ ਦਾ, ਤੇ ਫਿਰ ਕੇਜਰੀਵਾਲ ਦਾ ਪ੍ਰੈਸ ਨੋਟ ਲੋਕ ਸੰਪਰਕ ਵਿਭਾਗ ਕਿਵੇਂ ਜਾਰੀ ਕਰ ਰਿਹਾ? ਹੁਣ ਇਹਦੇ ਉੱਤੇ ਵੀ ਸ਼ਿਕਾਇਤਾਂ ਹੋ ਰਹੀਆਂ, ਜਿਵੇਂ ਉਹ ਚੀਫ ਸੈਕਟਰੀ ਤੇ ਡੀਜੀਪੀ ਦੇ ਬੋਲਣ ਦੇ ਉੱਤੇ ਵੀ ਮੋਦੀ ਸਰਕਾਰ ਨੂੰ ਸ਼ਿਕਾਇਤ ਹੋਈ ਹੈ। ਹੁਣ ਇਸ ਮਸਲੇ ਤੇ ਵੀ ਪ੍ਰਗਟ ਸਿੰਘ ਵੀ ਘੇਰ ਰਹੇ ਆ ਸਰਕਾਰ ਨੂੰ, ਪੁੱਛ ਰਿਹਾ ਜੀ ਲੋਕ ਸੰਪਰਕ ਵਿਭਾਗ ਦਵੇ ਜਵਾਬ ਕਿਹਦਾ। ਸੋ ਇਹ ਸਥਿਤੀ ਜਿਵੇਂ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ ਬਣੀ ਹੋਈ ਹੈ, ਇਹਨਾਂ ਦੀ ਜਵਾਬਦੇਹੀ ਤੈਅ ਕਰਦੀ ਹੈ, ਜਿੱਥੋਂ ਇਹ ਬਚ ਕੇ ਨਿਕਲਣਾ ਚਾਹੁੰਦੇ ਨੇ, ਪਰ ਬਚਣਾ ਮੁਸ਼ਕਲ ਨਜ਼ਰ ਆਉਂਦਾ।
AI ਦੀ ਜਿਹੜੀ ਇਹ ਇੰਪੈਕਟ ਮਤਲਬ ਸਮਿਟ ਹੈਗੀ ਹੈ, ਉਹਦੇ ਵਿੱਚ ਕਹਿੰਦੇ ਜੀ ਇੱਕ ਕੁੱਤਾ, AI ਦੇ ਇਸ ਸਮਿਟ ਦੇ ਵਿੱਚ ਇੱਕ ਕੁੱਤਾ, ਰੋਬੋਟ ਕੁੱਤਾ, ਕਹਿੰਦੇ ਜੀ ਬਹੁਤ ਖਿੱਚ ਦਾ ਕੇਂਦਰ ਬਣ ਗਿਆ, ਬੜੀ ਵਾਹਵਾਹੀ ਕਮਾ ਰਿਹਾ ਸੀ, ਬੜੀ ਉਹਦੀ ਚਰਚਾ ਹੋ ਰਹੀ ਸੀ। ਜਿਹੜੀ ਯੂਨੀਵਰਸਿਟੀ ਇਹ ਦਮ ਭਰ ਰਹੀ ਸੀ ਜਾਂ ਇਸ ਤਰ੍ਹਾਂ ਦਾ ਮੈਸੇਜ ਛੱਡ ਰਹੀ ਸੀ ਕਿ ਇਹ ਇੰਡੀਅਨ ਖੋਜ ਹੈ, ਤੇ ਕਹਿੰਦੇ ਜੀ ਸਰਕਾਰ ਵੀ ਉਸ ਦੇ ਉੱਤੇ ਬਾਗੋ ਬਾਗ ਸੀ। ਹੁਣ ਉਹ ਚੋਰੀ ਫੜੀ ਗਈ, ਕਹਿੰਦੇ ਉਹ ਤਾਂ ਚੀਨੀ ਮਾਲ ਨਿਕਲਿਆ। ਹੁਣ ਉਹ ਕੰਪਨੀ ਦੀ ਸਟਾਲ ਵੀ ਚੁਕਾਤੀ, ਉਹਨਾਂ ਦੀ ਲਾਈਟ ਵੀ ਕੱਟਤੀ, ਉਹਨਾਂ ਨੂੰ ਕਿਹਾ ਖਿਸਕ ਜੋ ਇੱਥੋਂ, ਪਰ ਸਰਕਾਰ ਜਵਾਬ ਨਹੀਂ ਦੇ ਰਹੀ। ਕਹਿੰਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਾਂਗਰਸ ਦੀ ਇੱਕ ਬੜੀ ਗੰਭੀਰ ਤੇ ਲੰਬੀ ਚੱਲੀ ਬੈਠਕ ਦੇ ਵਿੱਚ ਸਿੱਧੀ ਧਮਕੀ ਦੇ ਦਿੱਤੀ ਕਿ ਮੈਂ ਸਿਆਸਤ ਛੱਡ ਦਿੰਦਾ, ਫਿਰ ਘਰੇ ਬੈਠ ਜਾਂਦਾ। ਤੇ ਉਸ ਤੋਂ ਬਾਅਦ ਪਾਰਟੀ ਦੇ ਵਿੱਚ ਉਸ ਬੈਠਕ ਦੇ ਵਿੱਚ ਸੁੰਨ ਪਸਰ ਗਈ। ਚਰਨਜੀਤ ਸਿੰਘ ਚੰਨੀ ਕਹਿੰਦੇ ਬੈਠਕ ਦੇ ਵਿੱਚ ਸਿੱਧੇ ਹੋ ਗਏ ਕਾਂਗਰਸੀ ਲੀਡਰਾਂ ਨੂੰ ਕਿ ਤੁਸੀਂ ਮੈਨੂੰ ਜਾਣਬੁੱਝ ਕੇ ਟਾਰਗੇਟ ਕਰ ਰਹੇ ਹੋ, ਤੁਸੀਂ ਜਾਣਬੁੱਝ ਕੇ ਮੇਰੇ ਤੇ ਨਿਸ਼ਾਨਾ ਲਾ ਰਹੇ ਹੋ, ਜੋ ਇੰਨੀ ਤਕਲੀਫ ਹੈ ਮੈਂ ਫਿਰ ਰਾਜਨੀਤੀ ਛੱਡ ਕੇ ਘਰੇ ਬਹਿ ਜਾਂਦਾ। ਕਹਿੰਦੇ ਮੈਂ ਤਾਂ ਪਾਰਟੀ ਦੇ ਲਈ ਕੰਮ ਕਰ ਰਿਹਾ, ਮੈਂ ਤਾਂ ਪਾਰਟੀ ਦੀ ਮਜ਼ਬੂਤੀ ਲਈ ਤੁਰਿਆ ਫਿਰ ਰਿਹਾ, ਮੈਂ ਤਾਂ ਜੋ ਕੁਝ ਕਰ ਰਿਹਾ ਉਹਦੇ ਨਾਲ ਪੰਜਾਬ ਦੀ ਵਿੱਚ ਕਾਂਗਰਸ ਦੇ ਨਾਲ ਕੈਡਰ ਜੁੜ ਰਿਹਾ, ਤੇ ਤੁਸੀਂ ਮੈਨੂੰ ਬਦਨਾਮ ਕਰਨ ਲੱਗੇ ਹੋ। ਤੇ ਉਹ ਕਹਿੰਦੇ ਕਿ ਤੁਸੀਂ ਜਾਣਬੁੱਝ ਕੇ ਮੈਨੂੰ ਨਿਸ਼ਾਨਾ ਬਣਾ ਰਹੇ ਹੋ। ਤੇ ਇਸ ਮਸਲੇ ਦੇ ਉੱਤੇ ਕਹਿੰਦੇ ਤਲਖੀ ਵਧਦੀਆਂ ਦੇਖ ਕੇ ਔਰ ਚੰਨੀ ਹੋਰਾਂ ਵੱਲੋਂ ਇਸ ਤਰ੍ਹਾਂ ਦੀ ਗੰਭੀਰ ਟਿੱਪਣੀ ਕਰਨ ਤੋਂ ਬਾਅਦ ਕਹਿੰਦੇ ਸਾਰੇ ਲੀਡਰ ਸੁਸਰੀ ਵਾਂਗ ਚੁੱਪ ਹੋ ਗਏ। ਤੇ ਫਿਰ ਭੁਪੇਸ਼ ਬਘੇਲ ਨੇ ਮੌਕਾ ਸਾਂਭਿਆ, ਨਹੀਂ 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 ਚੰਨੀ ਸਾਹਿਬ, ਤੁਹਾਨੂੰ ਕੋਈ ਟਾਰਗੇਟ ਨਹੀਂ ਕਰ ਰਿਹਾ। ਸੋ ਕੀ ਕਾਂਗਰਸ ਦੇ ਅੰਦਰ ਕਾਫੀ ਸਥਿਤੀ ਤਣਾਅ ਵਾਲੀ ਹੈ ਅਜੇ ਵੀ? ਆਪਾਂ ਲੰਘੇ ਕੱਲ੍ਹ ਹੀ ਗੱਲ ਕਰਕੇ ਹਟੇ ਹਾਂ ਕਿ ਬੈਠਕ ਤਾਂ ਹੋ ਗਈ ਹੈ, ਉਸ ਬੈਠਕ ਦੇ ਵਿੱਚ ਇਕਜੁੱਟਤਾ ਇਕਸੁਰਤਾ ਦੇ ਦਾਅਵੇ ਵੀ ਕੀਤੇ ਗਏ ਤੇ ਬਾਹਰ ਸਮਾਗਮਾਂ ਦੇ ਵਿੱਚ ਵੀ ਕਾਂਗਰਸ ਤੁਰੇ ਫਿਰ ਰਹੇ ਆ, ਲੋਕ ਵੀ ਦਿਖ ਰਹੇ ਆ, ਪਰ ਕੀ ਬੈਠਕ 'ਚ ਇਕੱਠੇ ਬੈਠਣ ਵਾਲਿਆਂ ਦੇ ਦਿਲ ਮਿਲ ਵੀ ਰਿਹਾ ਕਿ ਨਹੀਂ, ਉਹਦਾ ਪਹਿਲੂ ਇਹ ਹੈ। ਅਸਲ 'ਚ ਉੱਥੇ ਮਾਮਲਾ ਇੱਕ ਵਾਰ ਫੇਰ ਇਹੀ ਆਇਆ ਕਿ ਜੀ ਮੁੱਖ ਮੰਤਰੀਆਂ ਦੇ ਚਿਹਰੇ ਬਹੁਤ ਨੇ ਜੀ, ਚਿਹਰੇ ਦੇ ਵਿੱਚੋਂ ਫਿਰ ਜਿਵੇਂ ਬਾਹਰ ਸ਼ਮਸ਼ੇਰ ਸਿੰਘ ਦੁੱਲੋਂ ਚਰਨਜੀਤ ਚੰਨੀ ਨੂੰ ਨਿਸ਼ਾਨੇ ਤੇ ਰੱਖ ਰਹੇ ਸੀ, ਅੰਦਰ ਵੀ ਕੁਝ ਲੀਡਰਾਂ ਨੇ ਕਹਿੰਦੇ ਅਜਿਹੀ ਗੱਲ ਕੀਤੀ ਕਿ ਜੀ ਇਹ ਨਹੀਂ ਹੋਣਾ ਚਾਹੀਦਾ ਜੀ, ਇੰਝ ਆਪਣੇ ਆਪ ਨੂੰ ਪੇਸ਼ ਕਰਦੇ ਨੇ ਜੀ, ਆਪਣਾ ਗਰੁੱਪ ਵਧਾਉਂਦੇ ਨੇ ਜੀ, ਦੇਖੋ ਜੀ ਆਹ ਚਿੱਠੀਆਂ ਚੁੱਠੀਆਂ ਲਿਖਾਉਂਦੇ ਨੇ। ਮਤਲਬ ਕਿਤੇ ਨਾ ਕਿਤੇ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਕਹਿੰਦੇ ਕਿ ਬੈਠਕ 'ਚ ਕਾਂਗਰਸੀ ਲੀਡਰਾਂ ਦੇ, ਖਾਸ ਕਰਕੇ ਉਹਨਾਂ ਲੀਡਰਾਂ ਦੇ ਜਿਹੜੇ ਆਪ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਜਾਂ ਉਹਨਾਂ ਦੇ ਚਾਹਣ ਵਾਲੇ ਲੀਡਰ ਨੇ, ਸੋ ਉਹਨਾਂ ਵੱਲੋਂ ਕਹਿੰਦੇ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਸੀ ਚਰਨਜੀਤ ਚੰਨੀ ਨੂੰ। ਇਸ ਦੇ ਨਾਲ ਹੀ ਜਦੋਂ ਤਲਖੀ ਵਧੀ ਤੇ ਜਦੋਂ ਫਿਰ ਸਾਰੇ ਸੁੰਨ ਪੈ ਗਏ, ਉਸ ਤੋਂ ਬਾਅਦ ਕਹਿੰਦੇ ਰਾਜਾ ਵੜਿੰਗ ਨੇ ਮੋਰਚਾ ਸੰਭਾਲਿਆ। ਉਹਨੇ ਇੱਕ ਕਮਾਲ ਦਾ ਫਾਰਮੂਲਾ ਦਿੱਤਾ।
ਕਹਿੰਦੇ ਉਸ ਫਾਰਮੂਲੇ ਤੋਂ ਬਾਅਦ ਹੋਰ ਚੁੱਪ ਪਸਰ ਗਈ। ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਵੀ ਕੀ ਰੌਲਾ ਕਿ ਸਾਡੇ ਖਿਲਾਫ ਇਹੀ ਪ੍ਰੋਪੋਗੰਡਾ ਨਾ ਕਿ ਮੁੱਖ ਮੰਤਰੀ ਦੇ ਚਿਹਰੇ ਬਹੁਤ ਨੇ ਜੀ, ਦਾਅਵੇਦਾਰ ਬਹੁਤ ਨੇ। ਕਹਿੰਦੇ ਆਪਾਂ ਇਹ ਸਵਾਲ ਹੀ ਖਤਮ ਕਰ ਦਿੰਦੇ ਹਾਂ। ਸਾਰੇ ਕਹਿੰਦੇ ਵੀ ਉਹ ਕਿਵੇਂ? ਕਹਿੰਦੇ ਵੀ ਜਿਹੜਾ ਬੰਦਾ ਮੈਂਬਰ ਪਾਰਲੀਮੈਂਟ ਹੈ ਉਹ ਮੈਂਬਰ ਪਾਰਲੀਮੈਂਟ ਰਹੂਗਾ, ਵਿਧਾਨ ਸਭਾ ਦੀ ਚੋਣ ਨਹੀਂ ਲੜੂਗਾ। ਕਹਿੰਦੇ ਮਸਲਾ ਹੀ ਖਤਮ ਹੈ, ਬਾਅਦ ਚੋਂ ਦੇਖੀ ਜਾਊਗਾ ਜੋ ਹੋਊਗਾ। ਉਹ ਕਹਿੰਦੇ ਵੀ ਐਮਪੀ ਬੰਦੇ ਨੂੰ ਐਮਐਲਏ ਦੀ ਚੋਣ ਨਾ ਲੜਾਓ, ਕਹਿ ਦਿਓ, ਐਲਾਨ ਕਰ ਦਿਓ ਕਿ ਸਾਡੇ ਜਿੰਨੇ ਅਸੀਂ ਮੈਂਬਰ ਪਾਰਲੀਮੈਂਟ ਆ। ਹੁਣ ਪੰਗਾ ਇਹ ਹੈ ਕਿ ਜਿਹੜੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਉਹਨਾਂ ਚੋਂ ਜ਼ਿਆਦਾਤਰ ਤਾਂ ਮੈਂਬਰ ਪਾਰਲੀਮੈਂਟ ਨੇ। ਹੁਣ ਇੱਕ ਤਾਂ ਅਗਲਾ ਦਾ ਆਪਣਾ ਦਾਅਵਾ ਜਾਂਦਾ, ਮਤਲਬ ਚਾਹੇ ਤੁਸੀਂ ਇਹਦੇ ਵਿੱਚ ਖੁਦ ਰਾਜਾ ਵੜਿੰਗ ਦਾ ਮਾਮਲਾ ਲਾ ਲਓ, ਚਾਹੇ ਇਹਦੇ ਵਿੱਚ ਤੁਸੀਂ ਸੁਖਜਿੰਦਰ ਰੰਧਾਵੇ ਵਾਲਾ ਮਸਲਾ ਦੇਖ ਲਓ, ਚਾਹੇ ਇਹਦੇ ਵਿੱਚ ਚਰਨਜੀਤ ਚੰਨੀ ਵਾਲਾ ਪਹਿਲੂ ਦੇਖ ਲਓ। ਸੋ ਇਹ ਖਾਸ ਕਰਕੇ ਤਿੰਨ ਤਾਂ ਇਹ ਪ੍ਰਮੁੱਖ ਉਹ ਚਿਹਰੇ ਨੇ ਜਿਹੜੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੇ ਦਾਅਵੇਦਾਰ ਨੇ ਕਾਂਗਰਸ ਪਾਰਟੀ ਵੱਲੋਂ ਤੇ ਮੌਜੂਦਾ ਸਮੇਂ 'ਚ ਮੈਂਬਰ ਪਾਰਲੀਮੈਂਟ ਨੇ। ਹੁਣ ਇੱਕ ਤਾਂ ਇਹਨਾਂ ਨੂੰ ਇਹ ਹੈ ਕਿ ਜੇ ਅਸੀਂ ਚੋਣ ਨਹੀਂ ਲੜਦੇ ਵੀ ਅਸੀਂ ਦੌੜ 'ਚੋਂ ਬਾਹਰ ਹੁੰਨੇ ਆ। ਦੂਜਾ, ਜੇ ਅਸੀਂ ਇਸ ਫਾਰਮੂਲੇ ਤੇ ਆਉਂਦੇ ਕਿ ਠੀਕ ਹੈ ਵੀ ਅਜੇ ਰਹਿਣ ਦਿਓ ਕਿ ਐਮਪੀ ਚੋਣ ਨਹੀਂ ਲੜਨਗੇ ਐਮਐਲਏ ਦੀ, ਨਤੀਜਿਆਂ ਦੇ ਹਿਸਾਬ ਨਾਲ ਦੇਖ ਲਾਂਗੇ, ਬਾਅਦ ਚੋਂ ਕਿਸੇ ਨੂੰ ਬਣਾਉਣਾ ਫਿਰ ਚੋਣ ਲੜਾ ਲਾਂਗੇ, ਉਸ ਨੁਕਤੇ ਤੇ ਜਾਣਾ, ਤਾਂ ਕਹਿੰਦੇ ਫਿਰ ਪ੍ਰਤਾਪ ਬਾਜਵਾ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰੂਗਾ, ਦੇਖੋ ਜੀ ਮੈਂ ਤਾਂ ਐਮਪੀ ਹੈ ਹੀ ਨਹੀਂ ਸੀ, ਮੈਂ ਤਾਂ ਪਹਿਲਾਂ ਹੀ ਵਿਰੋਧੀ ਧਿਰ ਦਾ ਲੀਡਰ ਹਾਂ ਜੀ, ਮੈਂ ਤਾਂ ਪੰਜਾਬ ਦੀ ਵਿਧਾਨ ਸਭਾ 'ਚ ਹਾਂ ਜੀ। ਫਿਰ ਕਿਤੇ ਇਹ ਨਾ ਹੋਵੇ ਕਿ ਸਾਰਾ ਗੁਣ ਉਹਦੇ ਤੇ ਪੈ ਜਾਵੇ, ਇਸ ਲਈ ਵੀ ਨਹੀਂ ਛੱਡਣਾ ਚਾਹੁੰਦੇ। ਸੋ ਕਾਫੀ ਤਣਾਅ ਵਾਲਾ ਮਾਹੌਲ ਉਸ ਬੈਠਕ ਦੇ ਵਿੱਚੋਂ ਉੱਭਰ ਕੇ ਸਾਹਮਣੇ ਆ ਰਿਹਾ, ਜਿਹੜੀ ਰਿਪੋਰਟ ਸਾਡੇ ਕੋਲ ਅੱਪੜੀ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਕਹਿੰਦੇ ਚਰਨ ਸਿੰਘ ਚੰਨੀ ਕਾਂਗਰਸ ਆਗੂਆਂ ਦੇ ਨਾਲ ਕਾਫੀ ਨਾਰਾਜ਼ ਨਜ਼ਰ ਆਏ। 2 ਦਿਨ ਪਹਿਲਾਂ ਚੰਡੀਗੜ੍ਹ ਦੇ ਵਿੱਚ ਹੋਈ ਕਾਂਗਰਸ ਦੀ ਮੀਟਿੰਗ ਦੇ ਵਿੱਚ ਚੰਨੀ ਨੇ ਰਾਜਨੀਤੀ ਛੱਡਣ ਤੱਕ ਦੀ ਸਿੱਧੀ ਧਮਕੀ ਦੇ ਦਿੱਤੀ ਸੀ। ਇਸ ਮੀਟਿੰਗ 'ਚ ਕਾਂਗਰਸ ਦੇ ਪ੍ਰਭਾਰੀ, ਕਾਂਗਰਸ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਉਹ ਕੀ ਨੇ ਭੁਪੇਸ਼ ਬਘੇਲ, ਕਹਿੰਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ, ਇਹਨਾਂ ਸਣੇ ਸਾਰੇ ਕਾਂਗਰਸ ਦੇ ਐਮਐਲਏ, ਸਾਬਕਾ ਐਮਐਲਏ, 2022 ਦੇ ਵਿੱਚ ਚੁਣੇ ਗਏ, ਹਾਰੇ ਹੋਏ ਸਾਰੇ ਉਹ ਲੀਡਰ ਤੇ ਫਿਰ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਉਹ ਲਗਭਗ ਹਾਜ਼ਰ ਸੀ। ਤੇ ਕਹਿੰਦੇ ਮੀਟਿੰਗ 'ਚ ਸ਼ਾਮਲ ਮਤਲਬ ਕਿ ਕਰੀਬ ਇੱਕ ਆਗੂ ਨੇ ਇਹ ਗੱਲ ਫਿਰ ਸਾਹਮਣੇ ਲਿਆਤੀ ਕਿ ਅੰਦਰ ਇਹ ਕੁਝ ਹੋਇਆ। ਹੁਣ ਅਗਲਾ ਕਹਿੰਦਾ ਵੀ ਮੇਰਾ ਨਾਂ ਤਾਂ ਨਾ ਬੋਲਿਓ, ਪਰ ਆਪਾਂ ਤੁਹਾਡੀ ਜਾਣਕਾਰੀ ਦੇ ਦਿੰਦੇ ਹਾਂ। ਚਲੋ ਜੀ, ਜਾਣਕਾਰੀ ਲਈ ਧੰਨਵਾਦ। ਕਹਿੰਦੇ ਜੀ ਜਦੋਂ ਮਤਲਬ ਕਿ ਦੌਰ ਸ਼ੁਰੂ ਹੋਇਆ ਤਾਂ ਭੁਪੇਸ਼ ਬਘੇਲ ਸਮੇਤ ਕਈ ਲੀਡਰਾਂ ਨੇ ਚਰਨਜੀਤ ਚੰਨੀ ਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕੀਤਾ। ਤੇ ਚੰਨੀ ਨੇ ਜਦੋਂ ਇਹ ਦੇਖਿਆ, ਉਹ ਕਹਿੰਦੇ ਵੀ ਤੁਸੀਂ ਜਾਣਬੁੱਝ ਕੇ ਮੈਨੂੰ ਟਾਰਗੇਟ ਕਰ ਰਹੇ ਹੋ, ਤੇ ਠੀਕ ਹੈ ਫਿਰ ਜੇ ਇੰਨੀ ਮੇਰੇ ਤੋਂ ਤਕਲੀਫ ਹੈ ਮੈਂ ਘਰੇ ਬਹਿ ਜਾਂਦਾ, ਮੈਂ ਛੱਡ ਦਿੰਦਾ ਰਾਜਨੀਤੀ, ਤੁਸੀਂ ਕਰ ਲਓ ਜੋ ਕਰਨਾ।
ਕਹਿੰਦੇ ਜੀ ਮੈਂ ਤਾਂ ਪੰਜਾਬ ਸਰਕਾਰ ਨੂੰ ਰੋਜ਼ ਘੇਰ ਰਿਹਾ, ਮੈਂ ਤਾਂ ਸਰਕਾਰ ਦੇ ਗਲਤ ਫੈਸਲੇ ਨੂੰ ਜਨਤਾ 'ਚ ਲੈ ਕੇ ਜਾ ਰਿਹਾ, ਮੈਂ ਤਾਂ ਲੋਕਾਂ ਦਾ ਕੈਡਰ ਪੰਜਾਬ ਦੇ ਵਿੱਚ ਕਾਂਗਰਸ ਨਾਲ ਜੋੜ ਰਿਹਾ। ਤੇ ਉਹਨਾਂ ਨੇ ਕਹਿੰਦੇ ਇਹੋ ਜਿਹੀਆਂ ਕਈ ਗੱਲਾਂ ਕਰਨ ਤੋਂ ਬਾਅਦ ਕਿਹਾ ਕਿ ਜੇ ਤਾਂ ਵੀ ਤੁਹਾਨੂੰ ਲੱਗਦਾ ਕਿ ਮੇਰੇ ਕਰਕੇ ਕੁਛ ਹੈਗਾ ਤਾਂ ਫਿਰ ਮੈਂ ਛੱਡ ਕੇ ਘਰੇ ਬਹਿ ਜਾਂਦਾ, ਤੁਸੀਂ ਕਰ ਲਓ। ਕਹਿੰਦੇ ਇਸ ਦੇ ਉੱਤੇ ਕਾਂਗਰਸ ਦੇ ਵਿੱਚ ਸੁੰਨ ਪਸਰ ਗਈ। ਇੱਕ ਪਾਸੇ ਚੰਨੀ ਦੀ ਮਕਬੂਲੀਅਤ ਦਾ ਸਵਾਲ ਹੋ ਸਕਦਾ, ਦੂਸਰੇ ਪਾਸੇ ਉਹ ਐਸਸੀ ਭਾਈਚਾਰੇ ਦਾ ਇੱਕ ਵੱਡਾ ਚਿਹਰਾ ਵੀ ਬਣ ਚੁੱਕੇ ਨੇ, ਤੀਸਰੇ ਪਾਸੇ ਕਹਿੰਦੇ ਜੀ ਕਿ ਇਹ ਵੀ ਹੈ ਕਿ ਚੰਨੀ ਬਾਕੀ ਵਰਗਾਂ 'ਚ ਵੀ ਪ੍ਰਵਾਨ ਨੇ। ਸੋ ਇਸ ਲਈ ਜਾਂ ਫਿਰ ਅੱਜ ਦੀ ਤਰੀਕ 'ਚ ਜਿੰਨੀ ਬੇਭਰੋਸਗੀ ਹੈ, ਜਿਵੇਂ ਪਿਛਲੀ ਵਾਰ ਚੰਨੀ ਦਾ ਜਦੋਂ ਦਿੱਲੀ ਤੋਂ ਮੀਟਿੰਗ ਤੋਂ ਆਏ ਸੀ ਚਰਨਜੀਤ ਸਿੰਘ ਚੰਨੀ, ਤਾਂ ਉਸ ਤੋਂ ਬਾਅਦ ਵੀ ਜਿਵੇਂ ਇਹ ਹੋਇਆ ਜੀ ਕਿ ਉੱਥੋਂ ਨਾਰਾਜ਼ ਹੋ ਕੇ ਆਏ ਨੇ ਜੀ, ਜਾਂ ਉਹਨਾਂ ਨੂੰ ਮਤਲਬ ਕਿ ਪੁੱਛਿਆ ਗਿਆ ਜੀ, ਉਹਨਾਂ ਦੀ ਕਲਾਸ ਲਾਈ ਗਈ ਹੈ ਜੀ, ਇਹੋ ਜਿਹੇ ਜਿਹੜੇ ਪਹਿਲੂ ਉੱਭਰੇ ਸੀ। ਤੇ ਉਸ ਮਾਮਲੇ ਤੇ ਫਿਰ ਇਹਦਾ ਮਤਲਬ ਕਹਿੰਦੇ ਕਿ ਕਿਤੇ ਬੀਜੇਪੀ ਨਾਲ ਚਲੇ ਜਾਣ ਜੀ, ਬੀਜੇਪੀ ਵੱਲੋਂ ਜੀ ਆ ਜਾਓ ਜੀ, ਸਵਾਗਤ ਹੈ ਜੀ। ਸੋ ਕੀ ਇਹ ਡਰ ਵੀ ਪਿਆ? ਜਦੋਂ ਕਿ ਚੰਨੀ ਕਹਿੰਦੇ ਕਿ ਮੇਰਾ ਬੀਜੇਪੀ ਜਾਣ ਦਾ ਕੋਈ ਇਰਾਦਾ ਨਹੀਂ, ਇਹ ਬਿਲਕੁਲ ਨਿਰੀਆਂ ਅਫਵਾਹਾਂ ਨੇ, ਮੈਂ ਤਾਂ ਕਾਂਗਰਸ ਦਾ ਸਿਪਾਹੀ ਹਾਂ ਜੀ। ਪਰ ਹੁਣ ਦਿੱਤੀ ਧਮਕੀ, ਤੇ ਧਮਕੀ ਦੇ ਇਹ ਮਾਇਨੇ ਵੀ ਕੀ ਕਾਂਗਰਸੀ ਕੱਢ ਰਹੇ ਨੇ, ਕਿਤੇ ਐ ਨਾ ਹੋਵੇ ਇੱਕ ਵੱਡੀ ਤੋਪ ਸਾਡੀ ਵੱਡਾ ਲੀਡਰ ਉੱਧਰ ਚਲਾ ਜਾਵੇ। ਦੂਸਰਾ ਇਹ ਵੀ ਡਰ ਹੈ ਕਿ ਇਹਦੇ ਨਾਲ ਵੋਟ ਬੈਂਕ ਵੀ ਪ੍ਰਭਾਵਿਤ ਹੋਣਾ, ਜਿਹੜਾ ਪਿੰਡਾਂ 'ਚ ਵੀ ਹੈ, ਆਮ ਵਰਗ ਵੀ ਜਿਹੜਾ ਪਸੰਦ ਕਰਦਾ ਉਹ ਵੀ, ਤੇ SCBC ਭਾਈਚਾਰੇ ਦਾ ਵੀ ਮਾਮਲਾ। ਸੋ ਵੈਸੇ ਵੀ ਮਾਮਲਾ ਵੀ ਇੱਥੋਂ ਹੀ ਸ਼ੁਰੂ ਹੋਇਆ ਸੀ ਜਦੋਂ ਉਹਨਾਂ ਨੇ ਐਸਸੀ ਆਪਣੀ ਮੀਟਿੰਗ ਸੀ ਜਿਹੜੀ ਉਹਨਾਂ ਦੀ ਐਸਸੀ ਗਰੁੱਪ ਦੀ, ਹੈ ਨਾ, ਕਾਂਗਰਸ ਵੀ ਜਿਹੜਾ ਵਿੰਗ ਬਣਿਆ ਹੋਇਆ, ਉਹ ਕਹਿੰਦੇ ਕਿ ਉਸ ਪਲੇਟਫਾਰਮ ਤੇ ਉਹ ਗੱਲ ਰੱਖ ਰਹੇ ਸੀ ਵੀ ਕਿ ਸਾਡੇ ਲਈ ਕੀ ਹੈ ਜੀ, ਪ੍ਰਧਾਨ ਵੀ ਮਤਲਬ ਉੱਪਰਲੀ ਕਾਸਟ ਦਾ, ਤੇ ਜੀ ਆ ਵਿਰੋਧੀ ਧਿਰ ਦਾ ਲੀਡਰ ਵੀ ਉਹਦਾ, ਤੇ ਜੀ ਆ ਬੀਬੀਆਂ ਦੀ ਪ੍ਰਧਾਨ ਵੀ ਉਹਦੀ, ਤੇ ਸਾਰਾ ਕੁਝ ਉਹਨਾਂ ਲਈ, ਸਾਡੇ ਲਈ ਕੀ ਕਹਿੰਦੇ ਕਿ ਉਹਨਾਂ ਨੇ ਇਹ ਸਾਰਾ ਕੁਝ ਜਦੋਂ ਗਿਣਾਇਆ, ਹੁਣ ਉਹ ਕਹਿੰਦੇ ਉਹ ਪਲੇਟਫਾਰਮ ਬਣਿਆ ਹੀ ਇਸੇ ਗੱਲ ਲਈ ਹੈ ਕਿ ਆਪਣੇ ਪਹਿਲੂ ਰੱਖੋ, ਜੇ ਉੱਥੇ ਵੀ ਨਹੀਂ ਰੱਖ ਸਕਦੇ ਫਿਰ ਕਿੱਥੇ ਰੱਖਾਂਗੇ। ਪਰ ਉਹ ਮਾਮਲਾ ਜਿਵੇਂ ਨਿਬੜਿਆ, ਤੇ ਨਿਬੜਨ ਤੋਂ ਬਾਅਦ ਕੀ ਇਸ ਬੈਠਕ ਤੱਕ ਅਜੇ ਤੱਕ ਉਸ ਨੂੰ ਖਿੱਚਿਆ ਜਾ ਰਿਹਾ? ਕੀ ਚੰਨੀ ਹੋਰੀ ਕਾਂਗਰਸੀ ਲੀਡਰਾਂ ਦੇ ਨਿਸ਼ਾਨੇ ਤੇ ਇਸ ਲਈ ਨੇ ਕਿ ਅਜੇ ਵੀ ਉਹਨਾਂ ਨੂੰ ਲੱਗਦਾ ਕਿ ਗੁਣੂਆ ਮੁੱਖ ਮੰਤਰੀ ਦੇ ਉਮੀਦਵਾਰੀ ਲਈ ਇਹਨਾਂ ਤੇ ਪੈ ਸਕਦਾ, ਇਸ ਡਰ ਚੋਂ ਬੋਲ ਰਹੇ ਨੇ? ਜਾਂ ਜਿਹੜਾ ਫਾਰਮੂਲਾ ਰਾਜਾ ਵੜਿੰਗ ਸੁਝਾ ਰਹੇ ਨੇ, ਕਿ ਕਾਂਗਰਸ ਉਸ ਫਾਰਮੂਲੇ ਤੇ ਜਾ ਵੀ ਸਕਦੀ ਹੈ ਕਿ ਨਹੀਂ? ਵੈਸੇ ਤਾਂ ਹੋਣਾ ਤਾਂ ਇਹੀ ਚਾਹੀਦਾ ਕਿ ਵੀ ਜਿਹੜਾ ਐਮਪੀ ਉਹ ਐਮਪੀ ਰਹੇ ਤੇ ਜਿਹੜਾ ਐਮਐਲਏ ਐਮਐਲਏ ਰਹੇ, ਤੇ ਠੀਕ ਹੈ ਵੀ ਜੇ ਜ਼ਿਆਦਾ ਕਿਸੇ ਨੂੰ ਲੱਗੂਗਾ ਕਿਸੇ ਲੀਡਰ ਲਈ, ਉਹਦੇ ਲਈ ਬਾਅਦ ਚੋਂ ਚੋਣ ਕਰਾ ਲਈ ਜਾਵੇ। ਪਰ ਇੰਜ ਫਿਰ ਪਹਿਲਾਂ ਇੱਧਰ ਚੋਣ ਲੜਾ ਲਓ, ਫਿਰ ਉੱਧਰ ਲੜਾ ਲਓ, ਇੱਧਰੋਂ ਖਾਲੀ ਹੋ ਫਿਰ ਉੱਧਰ ਚਲੇ ਜਾਏ, ਉੱਧਰੋਂ, ਮਤਲਬ ਕੈਪਟਨ ਅਮਰਿੰਦਰ ਤੇ ਮਹਾਰਾਣੀ ਦਾ ਆਪਾਂ ਇਹ ਦੇਖਿਆ ਵਰਤਾਰਾ। ਤੇ ਆ ਪਿਛਲੀ ਵਾਰ ਦੇ ਜਿਹੜੇ ਹਾਰੇ ਉਹ ਲੜਨ ਤਾਂ ਠੀਕ ਹੈ, ਪਰ ਇਹ ਬੰਦਾ ਜਿਹੜਾ ਜਿੱਤਿਆ ਐਮਪੀ ਆ, ਉਹ ਆਪਣਾ ਕਾਰਜਕਾਲ ਛੱਡ ਕੇ ਇੱਧਰ ਆਵੇ, ਇਹ ਆਪਣੇ ਸਵਾਲ ਹੈ। ਸੋ ਇਸ ਲਈ ਹੁਣ ਜਾਂ ਤਾਂ ਇਸ ਫਾਰਮੂਲੇ ਤੇ ਆ ਜਾਣ ਜਾਂ ਫਿਰ ਇਕਜੁੱਟਤਾ ਦਾ ਦਮ ਤਾਂ ਭਰ ਰਹੇ ਨੇ, ਪਰ ਮੁੱਖ ਮੰਤਰੀ ਦੀ ਦਾਅਵੇਦਾਰੀ ਛੱਡਣ ਲਈ ਕੋਈ ਤਿਆਰ ਨਹੀਂਗਾ। ਹਰੇਕ ਨੂੰ ਲੱਗਦਾ ਕਿ ਮੈਂ ਚਿਹਰਾ ਬਣ ਕੇ ਕਾਂਗਰਸ ਵਿੱਚ ਵਿਚਰਾਂ, ਕਿਉਂਕਿ ਇਹਨੂੰ ਲੱਗਦਾ ਕਿ ਪੈਰ ਥੱਲੇ ਸਾਡੇ ਬਟੇਰ ਆਪ ਹੀ ਆ ਜਾਣਾ। ਪਰ ਜਿਸ ਕਦਰ ਆਮ ਆਦਮੀ ਪਾਰਟੀ ਅੱਜ ਸਰਕਾਰੀ ਤੰਤਰ ਨਾਲ ਲੱਗੀ ਹੈ, ਜਿਸ ਕਦਰ Akali dal ਬਾਦਲ ਧਿਰ ਨੇ ਰਫ਼ਤਾਰ ਫੜਨ ਦੀ ਕੋਸ਼ਿਸ਼ ਕੀਤੀ ਹੈ। ਸੁਖਬੀਰ ਬਾਦਲ ਲਗਾਤਾਰ ਕੱਲ੍ਹ ਵੀ ਰੈਲੀ, ਅੱਜ ਵੀ ਰੈਲੀ, 40 ਰੈਲੀਆਂ ਕਰਨੀਆਂ ਨੇ। ਜਿਸ ਤਰ੍ਹਾਂ ਬੀਜੇਪੀ ਬੜੇ ਮਾਇਨੇ, ਮਤਲਬ ਬਹੁਤ ਧਰਾਤਲ ਤੇ, ਬਹੁਤ ਮਹੀਨ ਪੱਧਰ ਤੇ, ਗਰਾਊਂਡ ਪੱਧਰ ਤੇ ਕੰਮ ਕਰੀ ਹੈ, ਬੜੀ ਬਰੀਕੀ ਨਾਲ, ਚੁੱਪਚਾਪ, ਉਸ ਦੇ ਵਿੱਚ ਕਾਂਗਰਸ ਇੰਨਾ ਆਸਾਨ ਨਾ ਸਮਝੇ ਕਿ ਤੁਹਾਡੇ ਲਈ ਮਤਲਬ ਪਲੇਟ ਸਜਾ ਕੇ ਕੋਈ ਦੇ ਦੂਗਾ ਤਾਜ। ਚੁਣੌਤੀ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੋਰਾਂ ਦਾ ਇਸ ਗੱਲ ਲਈ ਧੰਨਵਾਦ ਕਰਨਾ ਬਣਦਾ ਹੈ ਕਿ ਉਹਨਾਂ ਨੇ ਗਰਾਊਂਡ ਰਿਪੋਰਟ ਸਭ ਦੇ ਸਾਹਮਣੇ ਲਿਆ ਕੇ ਰੱਖ ਦਿੱਤੀ ਹੈ। ਉਹਨਾਂ ਨੇ ਦੱਸ ਦਿੱਤਾ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੀ ਸਥਿਤੀ ਕੀ ਹੈ। ਸਕੂਲਾਂ ਨੂੰ ਰੰਗ ਕਰਾਉਣ ਨਾਲ, ਸਕੂਲਾਂ ਦੇ ਵਿੱਚ ਪਖਾਨਿਆਂ ਦੇ ਨਵੇਂ ਦਰਵਾਜ਼ੇ ਲਾਉਣ ਨਾਲ, ਕੰਧਾਂ ਨੂੰ ਪਲਸਤਰ ਕਰਨ ਨਾਲ, ਮਾਪਿਆਂ ਦੀ ਮਿਲਣੀ ਸਮੇਂ ਲਾਲ ਕਾਰਪਟ ਵਿਛਾਉਣ ਨਾਲ, ਗੇਟ ਦੇ ਉੱਤੇ ਗੁਬਾਰੇ ਟੰਗਣ ਨਾਲ, ਫੁੱਲਝੜੀਆਂ ਲਾਉਣ ਨਾਲ, ਚਾਹ ਸਮੋਸਾ ਪੇਸ਼ ਕਰਨ ਨਾਲ ਸਕੂਲ ਦੇ ਵਿੱਚ ਸਿੱਖਿਆ ਦਾ ਪੱਧਰ ਉੱਚਾ ਨਹੀਂ ਹੁੰਦਾ। ਉਹਦੇ ਲਈ ਅਧਿਆਪਕਾਂ ਦਾ ਸਮਰਪਣ, ਅਧਿਆਪਕਾਂ ਲਈ ਸਾਰੇ ਪ੍ਰਬੰਧ, ਅਧਿਆਪਕਾਂ ਨੂੰ ਬਾਕੀ ਕੰਮਾਂ ਤੋਂ ਛੋਟ, ਜਿੱਥੇ ਇਹ ਸਾਰਾ ਜ਼ਰੂਰੀ ਹੈ, ਉੱਥੇ ਅਧਿਆਪਕ ਦੀ ਇਹ ਇੱਛਾ ਸ਼ਕਤੀ ਕਿ ਮੇਰੇ ਬੱਚੇ ਨੇ, ਮੈਂ ਇਹਨਾਂ ਦਾ ਭਵਿੱਖ ਬਣਾਉਣਾ। ਸੋ ਅੱਜ ਹਰਜੋਤ ਬੈਂਸ ਹੋਰਾਂ ਦੀ ਇੱਕ ਵੀਡੀਓ ਮਾਛੀਵਾੜਾ ਖੇਤਰ ਦੇ ਇੱਕ ਸਰਕਾਰੀ ਸਕੂਲ ਦੀ ਸਾਹਮਣੇ ਆ ਰਹੀ, ਜਿੱਥੇ ਜਵਾਕ ਪੰਜਾਬੀ ਦੀਆਂ ਚਾਰ ਸਤਰਾਂ ਵੀ ਨਹੀਂ ਪੜ੍ਹ ਪਾਏ, ਜਿੱਥੇ ਜਵਾਕ ਸਿੱਧਾ ਜੋੜ ਘਟਾ ਗੁਣਾ ਵੰਡ ਉਹਦਾ ਸਵਾਲ ਦਾ ਵੀ ਹੱਲ ਨਹੀਂ ਕਰ ਪਾਏ। ਜਿਹੜੀ ਮਤਲਬ ਪੀਟੀਏ ਫੰਡ ਚੋਂ ਕੱਚੀ ਅਧਿਆਪਕ ਰੱਖੀ ਹੈ, ਉਹ ਕਲਾਸ 'ਚ ਮਿਲੀ, ਬਾਕੀ ਵਿਹਲੀਆਂ ਮਿਲੀਆਂ, ਤੇ ਫਿਰ ਕਹਿੰਦੇ ਕਰਤੀ ਕਾਰਵਾਈ ਜੀ। ਔਰ ਵੀਡੀਓ ਨੇ ਸਾਹਮਣੇ ਲਿਆਤਾ ਕਿ ਆਹ ਹਕੀਕਤ ਹੈ। ਕਾਗਜ਼ਾਂ ਦੇ ਵਿੱਚ ਹਰੇਕ ਸਕੂਲ ਦੇ ਵਿੱਚ ਰਿਕਾਰਡ ਬਹੁਤ ਦਰੁਸਤ ਹੈ ਕਿ ਬੱਚਿਆਂ ਦਾ ਪੱਧਰ ਬੜਾ ਉੱਚਾ ਜੀ, ਬੋਲਣ ਦਾ ਲਹਿਜਾ, ਪੜ੍ਹਨ ਦਾ ਲਹਿਜਾ ਬੜਾ ਕਮਾਲ ਹੈ। ਖੁਦ ਮੰਤਰੀ ਸਾਹਿਬ ਦੱਸ ਰਹੇ ਨੇ ਕਿ ਕਾਗਜ਼ਾਂ ਤੁਸੀਂ ਦਰੁਸਤ ਹੋ, ਪਰ ਤੁਹਾਡੇ ਜਵਾਕ ਜਦੋਂ ਪੰਜਵੀਂ ਚੋਂ ਨਿਕਲ ਕੇ ਆ ਰਹੇ ਨੇ, ਬਾਕੀ ਸਕੂਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ। ਇਕੱਲੇ ਉਹ ਸਕੂਲ ਦਾ ਮਾਮਲਾ ਨਹੀਂ, ਮੈਨੂੰ ਲੱਗਦਾ ਇਸ ਤੋਂ ਬਾਅਦ ਹੁਣ ਹਰ ਸਕੂਲ ਦੇ ਵਿੱਚ ਇਸ ਪੱਧਰ ਤੇ ਜਾਂਚ ਹੋ ਜਾਣੀ ਚਾਹੀਦੀ ਹੈ, ਕਿਉਂਕਿ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਮੈਂ ਮਾਪਿਆਂ ਨੂੰ ਜਵਾਬਦੇਹ ਹਾਂ, ਮੈਂ ਇਹਨਾਂ ਦੇ ਮਾਪਿਆਂ ਨੂੰ ਕਿਉਂ ਕਹੂੰਗਾ ਕਿ ਤੁਹਾਡੇ ਜਵਾਕ ਨੂੰ ਆਇਆ ਕਿਉਂ ਨਹੀਂ। ਸੋ ਇਸ ਪਹਿਲੂ ਨੇ ਇੱਕ ਵਾਰ ਤਾਂ ਸਿੱਖਿਆ ਕ੍ਰਾਂਤੀ ਦਾ ਸੱਚ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ ਹੈ। ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਕਹਿੰਦੇ ਲੁਧਿਆਣਾ ਜ਼ਿਲ੍ਹੇ ਦੇ ਮਾਛੀਵਾੜਾ ਦੇ ਬਲਾਕ ਦੇ ਵਿੱਚ ਪ੍ਰਾਇਮਰੀ ਐਜੂਕੇਸ਼ਨ ਅਫਸਰ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤਾ। ਬੈਂਸ ਨੇ ਮਾਛੀਵਾੜਾ ਦੇ ਇੰਦਰਾ ਕਲੋਨੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਛਾਪਾ ਮਾਰਿਆ ਸੀ। ਅਚਾਨਕ ਮਾਰੇ ਗਏ ਇਸ ਛਾਪੇ ਦੇ ਦੌਰਾਨ ਜੋ ਸਥਿਤੀ ਸਾਹਮਣੇ ਆਈ, ਉਹ ਪੰਜਾਬ ਦੇ ਸਕੂਲਾਂ ਦੀ ਸਿੱਖਿਆ ਕ੍ਰਾਂਤੀ ਦੀ ਹਵਾ ਕੱਢਦੀ ਹੈ। ਇਹ ਸਿੱਖਿਆ ਕ੍ਰਾਂਤੀ ਦੇ ਦਾਅਵੇ ਸੀ, ਇਹ ਸਿੱਖਿਆ ਕ੍ਰਾਂਤੀ ਦੀ ਗੱਲਾਂ ਹੋ ਰਹੀਆਂ ਸੀ।
ਛਾਪੇਮਾਰੀ ਦੇ ਦੌਰਾਨ ਕਹਿੰਦੇ ਜ਼ਿਆਦਾਤਰ ਵਿਦਿਆਰਥੀ ਸਧਾਰਨ ਪੰਜਾਬੀ ਦਾ ਪਾਠ ਵੀ ਨਹੀਂ ਪੜ੍ਹ ਸਕੇ, ਉਹਦੇ ਵਿੱਚ ਅੜਕ ਗਏ, ਚੁੱਪ ਕਰ ਗਏ, ਬੋਲ ਹੀ ਨਹੀਂ ਪਾਏ 70 ਵੀ। ਇਸ ਉੱਤੇ ਸਖਤ ਕਾਰਵਾਈ ਕਰਦਿਆਂ ਮੰਤਰੀ ਹੋਰਾਂ ਨੇ ਕਹਿੰਦੇ ਮਾਛੀਵਾੜਾ ਦੇ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਬੀਡੀਪੀਓ ਨੂੰ ਤੁਰੰਤ ਬੀਪੀਓ ਨੂੰ, ਮਾਫ ਕਰਨਾ ਹੈ ਨਾ, ਬੀਪੀਓ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤਾ। ਤੇ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਹੈ ਨਾ, ਸਿੱਖਿਆ ਦੇ ਕਾਰਨਾਂ ਦਾ ਕਹਿੰਦੇ ਕਿ ਕਾਰਨ ਸਿੱਖਿਆ ਅਧਿਆਪਕਾਂ ਨੂੰ ਸਿੱਖਿਆ ਦੇ ਵਿੱਚ ਬੱਚਿਆਂ ਦਾ ਪੱਧਰੇ ਹੋਣ ਦੇ ਕਾਰਨ ਪਾਠ ਵੀ ਨਾ ਪੜ੍ਹ ਪਾਉਣਾ, ਜੋੜ ਘਟਾਅ ਦੇ ਸਵਾਲ ਵੀ ਨਾ ਕਰ ਪਾਉਣਾ, ਇਹਨਾਂ ਸਾਰੇ ਪਹਿਲੂਆਂ ਕਰਕੇ ਮਾਸਟਰਾਂ ਨੂੰ ਅਧਿਆਪਕਾਂ ਲਈ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ। ਸਿੱਖਿਆ ਮੰਤਰੀ ਬੈਂਸ ਹੋਰਾਂ ਨੇ ਸਕੂਲ ਦੇ ਵਿੱਚ ਤਾਇਨਾਤ 3 ਅਧਿਆਪਕਾਂ ਨੂੰ ਕਹਿੰਦੇ ਇਸ ਗੱਲ ਦੇ ਲਈ ਮਤਲਬ ਕਿ ਕਾਰਨ ਦੱਸੋ ਨੋਟਿਸ ਭੇਜਿਆ ਕਿ ਦੱਸੋ ਇਹ ਸਥਿਤੀ ਕਿਉਂ ਹੈ ਜਵਾਕਾਂ ਦੀ। ਛਾਪੇਮਾਰੀ ਤੋਂ ਬਾਅਦ ਉਹਨਾਂ ਨੇ ਸਥਿਤੀ ਨੂੰ ਬੇਹੱਦ ਚਿੰਤਾਜਨਕ ਕਰਾਰ ਦੱਸਿਆ। ਉਹ ਕਹਿੰਦੇ ਕਿ ਬੱਚੇ ਬੁਨਿਆਦੀ ਤੌਰ ਦੇ ਉੱਤੇ, ਧਰਾਤਲ ਦੇ ਤੌਰ ਦੇ ਉੱਤੇ ਵੀ ਜਿਹੜਾ ਮੁੱਢਲਾ ਗਿਆਨ ਹੈ ਉਹ ਤੋਂ ਵੀ ਕੋਰੇ ਨਜ਼ਰ ਆਏ, ਤੇ ਇਸ ਲਈ ਕਹਿੰਦੇ ਕਿ ਅਸੀਂ ਕਿਹੜੀ ਪੀੜ੍ਹੀ ਦੇਵਾਂਗੇ। ਕਹਿੰਦੇ ਜੇ ਮਾਂ ਬੋਲੀ ਦੇ ਵਿੱਚ ਪਾਠ ਨਹੀਂ ਅੱਜ ਪੜ੍ਹ ਪਾ ਰਹੇ, ਕੱਲ੍ਹ ਨੂੰ ਡਾਕਟਰ ਇੰਜੀਨੀਅਰ ਕਰਕੇ ਕੀ ਕਰਨਗੇ? ਕਹਿੰਦੇ ਕਿ ਮੈਂ ਜੋ ਅੱਜ ਦੇਖਿਆ ਉਹ ਮੈਨੂੰ ਮਨਜ਼ੂਰ ਨਹੀਂ। ਬੱਚੇ ਆਪਣੀ ਮਾਂ ਬੋਲੀ ਤੱਕ ਨਹੀਂ ਪੜ੍ਹ ਪਾ ਰਹੇ ਸੀ, ਅਜਿਹੇ 'ਚ ਭਵਿੱਖ ਦੇ ਵਿੱਚ ਡਾਕਟਰ, ਇੰਜੀਨੀਅਰ ਜਾਂ ਜ਼ਿੰਮੇਵਾਰ ਨਾਗਰਿਕ ਉਹ ਕਿਵੇਂ ਬਣਨਗੇ? ਛਾਪੇਮਾਰੀ ਦੇ ਦੌਰਾਨ ਮੰਤਰੀ ਨੇ ਸਕੂਲ ਦੇ ਬਕਾਇਦਾ ਰਿਪੋਰਟ ਕਾਰਡ ਦੇਖੀ, ਬਕਾਇਦਾ ਉਹਨਾਂ ਦੇ ਅਧਿਕਾਰਤ ਦਸਤਾਵੇਜ਼ ਚੈੱਕ ਕੀਤੇ, ਜਿਨ੍ਹਾਂ 'ਚ ਜ਼ਿਆਦਾਤਰ ਵਿਦਿਆਰਥੀਆਂ ਦਾ ਪੱਧਰ ਬੜਾ ਵਧੀਆ, ਉਹਨਾਂ ਦਾ ਮੁਕਾਮ ਬੜਾ ਵਧੀਆ ਦਿਖਾਇਆ ਗਿਆ ਸੀ। ਸੋ ਰਿਕਾਰਡ ਦੇ ਵਿੱਚੋਂ ਕਹਿੰਦੇ ਕਿ ਹੇਰਾਫੇਰੀ ਦਾ ਪਹਿਲੂ ਵੀ ਉੱਭਰ ਕੇ ਸਾਹਮਣੇ ਆ ਗਿਆ। ਇਹਦਾ ਮਤਲਬ ਕਿ ਤੁਸੀਂ ਰਿਕਾਰਡ ਦੇ ਵਿੱਚ ਵੀ ਗੜਬੜ ਕਰਦੇ ਹੋ। ਸੋ ਇਸ ਨੂੰ ਲੈ ਕੇ ਵੀ ਹੁਣ ਇਹ ਮਾਮਲਾ ਵੱਡਾ ਬਣ ਗਿਆ। ਚਲੋ, ਮਾਮਲਾ ਇੱਕ ਹੋਰ ਵੱਡਾ ਜਨਾਬ, ਮੋਗਾ ਰੈਲੀ, ਮੁੱਖ ਮੰਤਰੀ ਸਾਹਿਬ ਦੀ ਸਿਹਤ ਦਾ ਮਾਮਲਾ ਕਹਿੰਦੇ ਪਹਿਲਾਂ ਨਾਲੋਂ ਕਾਫੀ ਤੰਦਰੁਸਤ ਨਜ਼ਰ ਆ ਰਹੇ ਨੇ, ਸਿਹਤ ਠੀਕ ਹੈ। ਹੋ ਸਕਦਾ ਕਿ ਜਦੋਂ ਤੱਕ ਪ੍ਰੋਗਰਾਮ ਤੁਹਾਡੇ ਤੱਕ ਅੱਪੜੇ ਤਦ ਤੱਕ ਛੁੱਟੀ ਵੀ ਨਾ ਮਿਲ ਜਾਵੇ, ਇਹ ਵੀ ਸੰਭਾਵਨਾ ਹੈਗੀ ਹੈ। ਚੰਗੀ ਗੱਲ ਹੈ, ਮੁੱਖ ਮੰਤਰੀ ਆਪਣੇ ਕੰਮਕਾਜ ਰੋਜ਼ਾਨਾ ਵਾਲਿਆਂ 'ਚ ਦੁਬਾਰਾ ਸਰਗਰਮ ਹੋਣ। ਪਰ ਮੋਗਾ ਰੈਲੀ ਦਾ ਇੱਕ ਹੋਰ ਪਹਿਲੂ ਉੱਭਰਿਆ ਸੀਗਾ, ਉਹ ਪਹਿਲੂ ਸੀਗਾ ਦੋ ਸਰਕਾਰੀ ਅਧਿਕਾਰੀਆਂ ਨੂੰ ਮਾਈਕ ਦੇਣ ਦਾ। ਹੁਣ ਜੇ ਤਾਂ ਸਰਕਾਰ ਇਹ ਕਹਿੰਦੀ ਹੈ ਕਿ ਬਈ ਬੇਮਤਲਬ ਸਾਡੇ ਤੇ ਇਹ ਸਵਾਲ ਖੜ੍ਹਾ ਕੀਤਾ ਜਾ ਰਿਹਾ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਸਰਕਾਰੀ ਪ੍ਰੋਗਰਾਮ ਦੇ ਤਹਿਤ ਇਹ ਮੀਟਿੰਗ ਸੀ ਸਾਡੀ, ਤਾਂ ਕਮੇਟੀਆਂ ਨਾਲ ਮੀਟਿੰਗ ਸੀ, ਤੇ ਉਸ ਮੀਟਿੰਗ ਦੇ ਵਿੱਚ ਫਿਰ ਪ੍ਰਸ਼ਾਸਨਿਕ ਤੌਰ ਦੇ ਉੱਤੇ ਇਹ ਭਰੋਸਾ ਬਣਾਉਣ ਦੇ ਲਈ ਅਸੀਂ ਡੀਜੀਪੀ ਨੂੰ ਮੂਹਰੇ ਰੱਖਿਆ ਵੀ ਤੁਰਤੀ ਕਾਰਵਾਈ ਬਣਦੀ ਹੈ, ਤੁਸੀਂ ਜਵਾਬ ਦਿਓ ਜਾਂ ਪ੍ਰਿੰਸੀਪਲ ਸੈਕਟਰੀ ਸਮੁੱਚੇ ਤੌਰ ਤੇ। ਇਸ ਲਈ ਅਸੀਂ ਤਾਂ ਪ੍ਰਸ਼ਾਸਨ ਤੇ ਲੋਕਾਂ ਦਾ ਰਾਬਤਾ, ਕਮੇਟੀਆਂ ਦਾ ਰਾਬਤਾ, ਜੇ ਤਾਂ ਇਹ ਪਹਿਲੂ ਹੈ, ਇਹਦਾ ਮਤਲਬ ਫਿਰ ਸਰਕਾਰੀ ਸਮਾਗਮ ਸੀ ਉਹ। ਤੇ ਜੇ ਸਰਕਾਰੀ ਸਮਾਗਮ ਸੀ ਤੇ ਫਿਰ ਉਹਦੇ ਵਿੱਚ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਕਿਸ ਸੰਵਿਧਾਨਕ ਅਹੁਦੇ ਨਾਲ ਬੈਠੇ ਸੀ? ਫਿਰ ਉਹਨਾਂ ਦਾ ਉੱਥੇ ਕੀ ਥਾਂ ਸੀ? ਤੇ ਜੇ ਪਾਰਟੀ ਦਾ ਸਮਾਗਮ ਸੀ, ਜੇ ਹੁਣ ਉਹ ਕਹਿਣ ਨਹੀਂ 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 ਜੀ, ਉਹ ਤਾਂ ਪਾਰਟੀ ਦੇ ਸੁਪਰੀਮੋ ਨੇ ਜੀ, ਉਹ ਪੰਜਾਬ ਮਾਮਲਿਆਂ ਦੇ ਪਾਰਟੀ ਦੇ ਇੰਚਾਰਜ ਨੇ ਜੀ, ਇਸ ਲਈ ਜੇ ਉਹ ਪਾਰਟੀ ਦਾ ਸਮਾਗਮ ਸੀ, ਫਿਰ ਇੱਕ ਰਾਜਨੀਤਿਕ ਪਾਰਟੀ ਦੀ ਸਟੇਜ ਦੇ ਉੱਤੇ ਚੀਫ ਸੈਕਟਰੀ ਕੇਪੀ ਸਿਨਹਾ ਜਾਂ ਡੀਜੀਪੀ ਦਾ ਉਹਦਾ ਕੀ ਮਤਲਬ ਜੀ? ਫਿਰ ਇਹ ਜਵਾਬ ਦੇ ਦਿਓ। ਦੋਵਾਂ ਚੋਂ ਇੱਕ ਪਹਿਲੂ ਤਾਂ ਹੈਗਾ। ਚਲੋ, ਇਸ ਪਹਿਲੂ ਦੇ ਨਾਲ ਨਾਲ ਇੱਕ ਪਹਿਲੂ ਹੋਰ ਹੈ ਜਨਾਬ। ਮੋਗੇ ਦੇ ਪਬਲਿਕ ਰਿਲੇਸ਼ਨ ਵਿਭਾਗ ਵੱਲੋਂ, ਲੋਕ ਸੰਪਰਕ ਵਿਭਾਗ ਵੱਲੋਂ ਕਹਿੰਦੇ ਪ੍ਰੈਸ ਨੋਟ ਜਾਰੀ ਹੁੰਦਾ। ਪ੍ਰੈਸ ਨੋਟ ਦੇ ਵਿੱਚ ਸਿਰਲੇਖ ਦੇ ਵਿੱਚ ਵੀ ਕੇਜਰੀਵਾਲ, ਸਾਰੀ ਖਬਰ 'ਚ ਵੀ ਕੇਜਰੀਵਾਲ ਕੇਜਰੀਵਾਲ, ਥੱਲੇ ਜੇ ਜਾ ਕੇ ਕਿਤੇ ਇੱਕ ਥਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਿਕਰ। ਕਿਉਂ ਜੀ? ਲੋਕ ਸੰਪਰਕ ਵਿਭਾਗ ਕੇਜਰੀਵਾਲ ਨੇ ਰੱਖਿਆ ਹੋਇਆ, ਲੋਕ ਸੰਪਰਕ ਵਿਭਾਗ ਕੇਜਰੀਵਾਲ ਦਾ, ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਨੇ। ਬਈ ਹੁਣ ਮੈਂ ਤਾਂ ਸੰਵਿਧਾਨਕ ਤੌਰ ਤੇ ਗੱਲ ਕਰੂੰਗਾ ਨਾ, ਅਣਐਲਾਨਿਆ ਤਾਂ ਪਤਾ ਨਹੀਂ ਕੌਣ ਕੌਣ ਨੇ ਇੱਥੇ। ਸੰਵਿਧਾਨਕ ਤੌਰ ਤੇ ਜੇ ਉਹ ਮੁੱਖ ਮੰਤਰੀ ਨਹੀਂ ਹੈਗੇ ਤੇ ਲੋਕ ਸੰਪਰਕ ਵਿਭਾਗ ਸਰਕਾਰ ਦਾ ਹੈ, ਤੇ ਫਿਰ ਕੇਜਰੀਵਾਲ ਦਾ ਪ੍ਰੈਸ ਨੋਟ ਲੋਕ ਸੰਪਰਕ ਵਿਭਾਗ ਕਿਵੇਂ ਜਾਰੀ ਕਰ ਰਿਹਾ? ਠੀਕ ਹੈ, ਜੇ ਉਸ ਸਟੇਜ ਤੇ ਬੁਲਾ ਹੀ ਲਿਆ, ਭਾਸ਼ਣ ਕਰਾ ਹੀ ਲਿਆ, ਸਰਕਾਰੀ ਸਟੇਜ ਤੇ ਚੜ੍ਹਾ ਹੀ ਲਿਆ, ਪਰ ਤਾਂ ਵੀ ਬਣਤਰ ਤਾਂ ਪ੍ਰੈਸ ਨੋਟ ਦੀ ਇਹੀ ਹੋਣੀ ਚਾਹੀਦੀ ਹੈ ਨਾ ਕਿ ਮੁੱਖ ਮੰਤਰੀ ਨੇ ਆਹ ਐਲਾਨ ਕੀਤਾ, ਆਹ ਦਾਅਵਾ ਕੀਤਾ, ਇਹ ਕਿਹਾ, ਇਹ ਪ੍ਰੋਗਰਾਮ ਵਿੱਚ ਇੱਕ ਲਾਈਨ ਦੇ ਵਿੱਚ ਪਾ ਦਿੰਦੇ ਕਿ ਕੇਜਰੀਵਾਲ ਵੀ ਹਾਜ਼ਰ ਸੀ, ਉਹਨਾਂ ਨੇ ਵੀ ਨਸ਼ਿਆਂ ਦੇ ਖਿਲਾਫ ਗੱਲ ਕੀਤੀ। ਪਰ ਨਹੀਂ, ਕੇਜਰੀਵਾਲ ਨੇ ਹੀ ਇਹ ਕੀਆ, ਕੇਜਰੀਵਾਲ ਨੇ ਹੀ ਉਹ ਕੀਆ, ਕੇਜਰੀਵਾਲ ਨੇ ਇਹ ਕਿਹਾ, ਕੇਜਰੀਵਾਲ ਨੇ ਉਹ ਕਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ। ਕਰ ਲਓ ਜੀ ਘਿਓ ਨੂੰ ਭਾਂਡਾ। ਹੁਣ ਇਹਦੇ ਉੱਤੇ ਵੀ ਸ਼ਿਕਾਇਤਾਂ ਹੋ ਰਹੀਆਂ, ਜਿਵੇਂ ਉਹ ਚੀਫ ਸੈਕਟਰੀ ਤੇ ਡੀਜੀਪੀ ਦੇ ਬੋਲਣ ਦੇ ਉੱਤੇ ਵੀ ਮੋਦੀ ਸਰਕਾਰ ਨੂੰ ਸ਼ਿਕਾਇਤ ਹੋਈ ਹੈ। ਹੁਣ ਇਸ ਮਸਲੇ ਤੇ ਵੀ ਪ੍ਰਗਟ ਸਿੰਘ ਵੀ ਘੇਰ ਰਹੇ ਆ ਸਰਕਾਰ ਨੂੰ, ਪੁੱਛ ਰਹੇ ਜੀ ਲੋਕ ਸੰਪਰਕ ਵਿਭਾਗ ਦਵੇ ਜਵਾਬ ਕਿਹਦਾ। ਸੋ ਇਹ ਸਥਿਤੀ ਜਿਵੇਂ ਪਾਰਟੀ ਦੇ ਅੰਦਰ, ਸਰਕਾਰ ਦੇ ਅੰਦਰ ਬਣੀ ਹੋਈ ਹੈ, ਇਹ ਇਹਨਾਂ ਦੀ ਜਵਾਬਦੇਹੀ ਤੈਅ ਕਰਦੀ ਹੈ, ਜਿੱਥੋਂ ਇਹ ਬਚ ਕੇ ਨਿਕਲਣਾ ਚਾਹੁੰਦੇ ਨੇ, ਪਰ ਬਚਣਾ ਮੁਸ਼ਕਲ ਨਜ਼ਰ ਆਉਂਦਾ। ਇੱਕ ਪਹਿਲੂ ਹੋਰ ਬਹੁਤ ਗੰਭੀਰ ਹੈ ਜਨਾਬ, ਉਹ ਪਹਿਲੂ ਹੈ ਜੀ ਇਸ ਮੌਕੇ AI ਨੂੰ ਲੈ ਕੇ ਇੱਕ ਵੱਡਾ ਸੈਸ਼ਨ ਚੱਲ ਰਹੇ ਨੇ। ਵਿਸ਼ਵ ਪੱਧਰ ਦੀਆਂ ਪਾਰਟੀਆਂ, ਵਿਸ਼ਵ ਪੱਧਰ ਦੀਆਂ ਸੰਸਥਾਵਾਂ, ਉਹ ਅਦਾਰੇ, ਸਾਰਾ ਕੁਝ ਉਸ ਸਮਿਟ ਦੇ ਵਿੱਚ ਆਏ ਹੋਏ ਨੇ, ਸਾਰਿਆਂ ਨੂੰ ਪਤਾ। ਕਹਿੰਦੇ ਜੀ ਇਹ ਬਹੁਤ ਵੱਡਾ ਮਾਮਲਾ ਹੈ ਕਿ ਜਿਹਦੇ ਵਿੱਚ ਇੱਕ ਹੋਰ ਪਹਿਲੂ ਉਜਾਗਰ ਹੋ ਗਿਆ, AI। AI ਆਪਣੇ ਆਪ ਦੇ ਵਿੱਚ AI ਕਹਿੰਦੇ ਜਿਹੜੀ ਚੱਲ ਰਹੀ ਹੈ ਜੀ, ਨਵੀਂ ਦਿੱਲੀ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਇੰਡੀਅਨ AI impact summit 2026। AI ਦੀ ਜਿਹੜੀ ਇਹ ਇੰਪੈਕਟ ਮਤਲਬ ਸਮਿਟ ਹੈਗੀ ਹੈ, ਉਹਦੇ ਵਿੱਚ ਕਹਿੰਦੇ ਜੀ ਇੱਕ ਕੁੱਤਾ AI ਦੇ ਇਸ ਸਮਿਟ ਦੇ ਵਿੱਚ ਇੱਕ ਕੁੱਤਾ, ਰੋਬੋਟ ਕੁੱਤਾ, ਕਹਿੰਦੇ ਜੀ ਬਹੁਤ ਖਿੱਚ ਦਾ ਕੇਂਦਰ ਬਣ ਗਿਆ, ਬੜੀ ਵਾਹਵਾਹੀ ਕਮਾ ਰਿਹਾ ਸੀ, ਬੜੀ ਉਹਦੀ ਚਰਚਾ ਹੋ ਰਹੀ ਸੀ। ਉੱਪਰ ਜਿਹੜੀ ਯੂਨੀਵਰਸਿਟੀ ਇਹ ਦਮ ਭਰ ਰਹੀ ਸੀ ਜਾਂ ਇਸ ਤਰ੍ਹਾਂ ਦਾ ਮੈਸੇਜ ਛੱਡ ਰਹੀ ਸੀ ਕਿ ਇਹ ਇੰਡੀਅਨ ਖੋਜ ਹੈ, ਤੇ ਕਹਿੰਦੇ ਜੀ ਸਰਕਾਰ ਵੀ ਉਸ ਦੇ ਉੱਤੇ ਬਾਗੋ ਬਾਗ ਸੀ। ਹੁਣ ਉਹ ਚੋਰੀ ਫੜੀ ਗਈ, ਕਹਿੰਦੇ ਉਹ ਤਾਂ ਚੀਨੀ ਮਾਲ ਨਿਕਲਿਆ। ਕਰ ਲੋ ਕਿ ਉਹਨੂੰ ਭਾਂਡਾ। ਹੁਣ ਉਹ ਕੰਪਨੀ ਦੀ ਸਟਾਲ ਵੀ ਚੁਕਾਤੀ, ਉਹਨਾਂ ਦੀ ਲਾਈਟ ਵੀ ਕੱਟਤੀ, ਉਹਨਾਂ ਨੂੰ ਕਿਹਾ ਖਿਸਕ ਜੋ ਇੱਥੋਂ, ਪਰ ਸਰਕਾਰ ਜਵਾਬ ਨਹੀਂ ਦੇ ਰਹੀ। ਕਹਿੰਦੇ ਹੁਣ ਇਹ ਪਹਿਲੂ ਬਹੁਤ ਗੰਭੀਰ ਹੈ। ਲਓ ਜੀ, ਕਹਿੰਦੇ ਗਲਗੋਟੀਆ ਯੂਨੀਵਰਸਿਟੀ ਦੇ ਸਟਾਫ ਤੇ ਅਧਿਕਾਰੀਆਂ ਨੇ ਇੰਡੀਆ AI summit expo ਦੇ ਵਿੱਚੋਂ ਆਪਣਾ ਸਟਾਲ ਚੱਕ ਲਿਆ, ਖਾਲੀ ਕਰ ਦਿੱਤਾ। ਮਿਲੀ ਜਾਣਕਾਰੀ ਦੇ ਮੁਤਾਬਕ ਸਰਕਾਰ ਨੇ ਗਲਗੋਟੀਆ ਯੂਨੀਵਰਸਿਟੀ ਦੇ ਸਟਾਲ ਖਾਲੀ ਕਰਨ ਲਈ ਉਹਨਾਂ ਨੂੰ ਕਹਿ ਦਿੱਤਾ ਹੈ, ਬਿਨਾਂ ਕੋਈ ਲਿਖਤੀ ਉਦੇਸ਼ ਤੋਂ ਮੂੰਹ ਜ਼ਬਾਨੀ ਕਹਿਤਾ ਹੋਣਾ। ਯੂਨੀਵਰਸਿਟੀ ਦੇ ਜਿਹੜਾ ਉਹ ਖੇਤਰ ਹੈ, ਉਸ ਜਿੱਥੇ ਉਹਨਾਂ ਨੇ ਸਟਾਲ ਸਾਰੀ ਚੱਲ ਰਹੀ ਸੀ, ਉਹਦੀ ਬਿਜਲੀ ਵੀ ਕੱਟ ਦਿੱਤੀ ਗਈ ਹੈ। ਇਹ ਕਾਰਵਾਈ ਉਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੋਈ ਹੈ, ਜਿਸ ਵਿੱਚ ਯੂਨੀਵਰਸਿਟੀ ਨੇ ਇੱਕ ਚਾਈਨੀਜ਼ ਕੰਪਨੀ ਦੇ ਰੋਬੋਟ ਡੌਗ ਨੂੰ ਆਪਣੀ ਖੁਦ ਦੀ ਖੋਜ ਦੱਸਿਆ ਸੀ। ਚੀਨੀ ਰੋਬੋਟ ਡੌਗ ਦੇ ਨਾਲ ਹੀ ਯੂਨੀਵਰਸਿਟੀ ਨੇ ਇੱਕ ਕੰਪਨੀ ਦੇ ਡੌਗ ਨੂੰ ਆਪਣਾ ਬਣਾਉਣ ਨੂੰ ਲੈ ਕੇ ਵਿਵਾਦ ਛਿੜ ਗਿਆ। ਕਹਿੰਦੇ ਕਿ ਖੋਜ ਚੀਨ ਦੀ ਹੈ, ਡੌਗ ਚੀਨ ਦੀ ਇੱਕ ਕੰਪਨੀ ਨੇ ਬਣਾਇਆ ਹੋਇਆ, ਪਰ ਇਸ ਯੂਨੀਵਰਸਿਟੀ ਨੇ ਇਸ ਨੂੰ ਇੰਡੀਅਨ ਖੋਜ ਦੱਸ ਕੇ, ਆਪਣੀ ਖੋਜ ਦੱਸ ਕੇ ਇੰਜ ਪੇਸ਼ ਕੀਤਾ। ਤੇ ਅਸਲ 'ਚ ਕੀ ਸੀ ਕਿ ਉਹ ਕੁੱਤਾ, ਰੋਬੋਟ ਕੁੱਤਾ ਭੱਜਿਆ ਬਹੁਤ ਫਿਰ ਰਿਹਾ ਸੀ ਉੱਥੇ, ਬੜੀਆਂ ਲੋਕਾਂ ਦੀਆਂ ਸੈਲਫੀਆਂ, ਫੋਟੋ, ਹੈਲੋ ਹਾਏ ਜੇ ਉਹ, ਤੇ ਉਹ ਚਰਚਾ ਚਰਚਾ ਆਉਂਦੇ ਆਉਂਦੇ ਇਸ ਸਥਿਤੀ 'ਚ ਆ ਗਈ। ਹੁਣ ਯੂਨੀਵਰਸਿਟੀ ਦੇ ਅਧਿਕਾਰੀ ਸਫਾਈਆਂ ਦੇ ਰਹੇ, ਕਹਿੰਦੇ ਨਹੀਂ ਜੀ, ਇਹ ਬੇਲੋੜਾ ਵਿਵਾਦ ਹੈ, ਅਸੀਂ ਤਾਂ ਕਿਤੇ ਦਾਅਵਾ ਹੀ ਨਹੀਂ ਕੀਤਾ, ਉਹ ਜੋਸ਼ ਦੇ ਵਿੱਚ ਕਿਤੇ ਭਾਵਨਾ ਲੱਗੀ ਹੋਣੀ, ਕਿਤੇ ਇਦਾਂ ਦੀ ਗੱਲ ਹੈ, ਇਹ ਤਾਂ ਅਸੀਂ ਕਹਿ ਨਹੀਂ ਗਏ ਕਿ ਸਾਡਾ ਬਣਾਇਆ ਹੋਇਆ ਹੈ। ਯੂਨੀਵਰਸਿਟੀ ਦੇ ਪ੍ਰੋਫੈਸਰ ਕਹਿ ਰਹੇ ਨੇ ਕਿ ਰੋਬੋਟ ਡੌਗ ਦਾ ਨਾਮ ਓਰੀਅਨ ਹੈ, ਇਸ ਨੂੰ ਗਲਗੋਟੀਆ ਯੂਨੀਵਰਸਿਟੀ ਦੇ ਸੈਂਟਰ ਆਫ ਐਕਸੀਲੈਂਸ ਨੇ ਤਿਆਰ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਯੂਨੀਵਰਸਿਟੀ AI ਦੇ ਖੇਤਰ ਵਿੱਚ 350 ਕਰੋੜ ਰੁਪਏ ਦਾ ਨਿਵੇਸ਼ ਕਰ ਰਹੀ ਹੈ। ਇਸ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਕਈ ਟੈਕ ਐਕਸਪਰਟਸ, ਯੂਜ਼ਰ ਨੇ ਦਾਅਵਾ ਕੀਤਾ ਕਿ ਅਸਲ 'ਚ ਚੀਨੀ ਕੰਪਨੀ ਯੂਨਿਟੀ ਦਾ G22 ਹੈ, ਹੈ ਨਾ, ਜਾਂ GO2 ਹੈ, ਹੈ ਨਾ, ਜੋ ਬਾਜ਼ਾਰ ਦੇ ਵਿੱਚ 2-3 ਲੱਖ 'ਚ ਉਪਲਬਧ ਹੈ, 2-3 ਲੱਖ ਰੁਪਏ 'ਚ ਕਹਿੰਦੇ ਬਾਜ਼ਾਰ 'ਚ ਮਿਲ ਜਾਂਦਾ। ਹੁਣ ਇੱਕ ਹੋਰ ਵੀਡੀਓ ਯੂਨੀਵਰਸਿਟੀ ਜਿਸ ਡਰੋਨ ਨੂੰ ਕੈਂਪਸ ਦੇ ਵਿੱਚ ਸ਼ੁਰੂ 'ਚ ਤਿਆਰ ਕਰਕੇ ਦਿਖਾਇਆ ਗਿਆ ਸੀ, ਕਹਿੰਦੇ ਉਸ ਦੇ ਯੂਜ਼ਰਾਂ ਦੇ ਰਾਹੀਂ ਵੀ 40,000 ਵਾਲਾ ਰੇਡੀਏਟਰ ਹੈ, ਕਹਿੰਦੇ B3 RFP model ਦੱਸਿਆ ਜਾ ਰਿਹਾ ਹੁਣ ਉਹਦਾ ਵੀ। ਸੋ ਇਸ ਲਈ ਇਹ ਜਿਹੜੀ AI summit ਚੱਲ ਰਹੀ ਆ, ਉਹ ਹੁਣ ਵਿਵਾਦਾਂ ਦੇ ਘੇਰੇ 'ਚ ਆ ਗਈ। ਹੁਣ ਯੂਨੀਵਰਸਿਟੀ ਇਹ ਤਾਂ ਮੰਨ ਰਹੀ ਹੈ ਕਿ ਨਹੀਂ, ਇਹ ਸਾਡੀ ਖੋਜ ਨਹੀਂ ਸੀ, ਹੈ ਨਾ, ਕਿ ਜੀ ਉਹ ਤਾਂ ਜੋਸ਼ 'ਚ ਕਿਤੇ ਕਹਿ ਹੋ ਗਿਆ ਹੋਊਗਾ, ਇਹ ਤਾਂ ਸਾਡਾ ਨਹੀਂ ਆ, ਅਸੀਂ ਨਹੀਂ ਬਣਾਇਆ। ਪਰ ਇਸ AI summit ਇਹਦੇ ਨਾਲ ਵਿਵਾਦਾਂ ਦੇ ਘੇਰੇ 'ਚ ਜ਼ਰੂਰ ਆ ਗਈ ਆ। ਸੋ ਸਰਕਾਰ ਇਹ ਤੋਂ ਕੰਨੀ ਕਤਰਾ ਰਹੀ ਆ, ਜਵਾਬ ਦੇਣੋਂ ਬਚਣ ਦੀ ਕੋਸ਼ਿਸ਼ ਦੇ ਵਿੱਚ ਆ। ਪਰ ਮਾਮਲਾ ਗੰਭੀਰ ਹੈ ਕਿ ਜਿਹੜੀ ਚੀਜ਼ ਤੁਹਾਡੀ ਹੈ ਹੀ ਨਹੀਂ, ਜਿਵੇਂ ਸੋਸ਼ਲ ਮੀਡੀਆ ਤੇ ਹੁੰਦਾ ਨਾ, ਕਿਸੇ ਦੀ ਲਿਖਤ ਚੱਕ ਕੇ ਆਪਣੇ ਨਾਂ ਹੇਠ ਪਾ ਦਿਓ, ਹੈਂ, ਇਹ ਉਸੇ ਤਰ੍ਹਾਂ ਦਾ ਵੱਡਾ ਗੰਭੀਰ ਮਾਮਲਾ। ਔਰ ਹੁਣ ਜੇ ਉਹ ਕੰਪਨੀ ਦਾਅਵਾ ਵਾਅਦਾ ਕਰਦੀ ਆ ਤਾਂ ਇਹ ਸਰਕਾਰ ਦੇ ਲਈ ਫਜ਼ੀਹਤ ਵਾਲਾ ਮਸਲਾ ਵੀ ਹੋਏਗਾ ਤੇ ਉਸ ਯੂਨੀਵਰਸਿਟੀ ਦੇ ਲਈ ਵੱਡੀ ਮੁਸ਼ਕਲ ਵੀ ਹੋਏਗੀ। ਬਹੁਤ ਬਹੁਤ ਸ਼ੁਕਰੀਆ।